ਸੋ ਅਕਸਰ ਕਹਿੰਦੇ ਨੇ ਅਗਰ ਆਪਾਂ ਕੋਈ ਦੁਕਾਨ ਤੇ ਕੋਈ ਚੀਜ਼ ਖਰੀਦਣ ਜਾਂਦੇ ਆ ਤਾਂ ਅੱਜ ਕੱਲ ਕੰਬੋ ਮਿਲਦਾ। ਤਾਂ ਕੰਬੋ ਜਿਹੜਾ ਤੁਹਾਨੂੰ ਦੱਸਣ ਜਾ ਰਿਹਾ ਕਿ ਇਹ ਵੀ ਇੱਕ ਬਹੁਤ ਵੱਡਾ ਕੰਬੋ, ਤੁਸੀਂ ਹੱਸੋਗੇ ਵੀ ਕਿ ਪੱਤਰਕਾਰ ਵੀ ਕਿਹੜੀ ਗੱਲ ਕਰ ਰਿਹਾ। ਸੋ ਦੱਸਾਂਗੇ, ਅਗਰ ਆਪਾਂ ਮੀਟਰ ਲਵਾਉਣ ਜਾਵੇ ਤਾਂ ਅਕਸਰ ਮੀਟਰ ਲੱਗਦੇ ਸੀ, ਪਰ ਹੁਣ ਇੱਥੇ ਜਿਹੜਾ ਕੰਬੋ ਆ, ਮੀਟਰ ਦੀ ਜਗ੍ਹਾ ਹੁਣ ਸਿਰਫ ਇੱਕ ਟਰਾਂਸਫਰ ਨਾਲ ਦਿੱਤਾ ਫ੍ਰੀ। ਸੋ ਇਹ ਤਸਵੀਰਾਂ ਸ਼ਾਸਤਰੀ ਨਗਰ ਦੀਆਂ, ਇਹ ਵੀ ਇੱਕ ਹੁਣ ਬਿਜਲੀ ਬੋਰਡ ਨੇ ਕੰਬੋ ਕਰ ਦਿੱਤਾ ਕਿ ਜਿਹੜਾ 90,000 ਰੁਪਏ ਲੈ ਕੇ ਟਰਾਂਸਫਰ ਇਹਨਾਂ ਨੇ ਜਿਹੜਾ ਟਰਾਂਸਫਰ ਲਗਾ ਦਿੱਤਾ। ਪਰ ਇੱਥੇ ਦੇ ਲੋਕ ਬੜੇ ਕਹਿ ਸਕਦੇ ਪਰੇਸ਼ਾਨੀ ਨੇ ਕਿ ਅਕਸਰ ਗਲੀ ਵਿੱਚ ਬੱਚੇ ਖੇਡਦੇ ਨੇ, ਅਕਸਰ ਹਾਦਸੇ ਵੀ ਹੋਏ ਨੇ। ਇਹ ਤੇ ਇਸ ਵੇਲੇ ਮੌਜੂਦ ਆ ਮੁਹੱਲਾ ਸ਼ਾਸਤਰੀ ਨਗਰ ਵਿੱਚ ਗਲੀ ਨੰਬਰ 4। ਸੋ ਇੱਥੇ ਵੀ ਇੱਕ ਉਹ ਮਾਮਲਾ ਜੋ ਬਿਜਲੀ ਬੋਰਡ ਦੇ ਇੱਕ ਕਹਿ ਸਕਦੇ ਹਾਂ ਬਿਜਲੀ ਬੋਰਡ ਦੀ ਇੱਕ ਬਹੁਤ ਵੱਡੀ ਇੱਕ ਲਾਪਰਵਾਹੀ ਵੀ, ਉਹ ਕੀ ਲਾਪਰਵਾਹੀ ਹੈ ਉਹ ਦੂਜੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਕੈਮਰਾ ਪਰਸਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਤਸਵੀਰਾਂ ਨੇ ਸਾਂਝੀਆਂ ਕਰ ਦਿੱਤੀਆਂ ਜਾਣ। ਸੋ ਇਹ ਤਸਵੀਰਾਂ ਨੇ ਸ਼ਾਸਤਰੀ ਨਗਰ ਗਲੀ ਨੰਬਰ 4 ਦੀਆਂ ਤਸਵੀਰਾਂ ਦਿਖਾ ਰਿਹਾ। ਉਹ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਪਰਿਵਾਰ ਨੇ ਜਿਹੜੀ ਉੱਥੇ ਦੂਸਰੇ ਪਾਸੇ ਜਿਹੜੀ ਚਾਦਰਾਂ ਲਗਾ ਕੇ ਆਪਣੇ ਆਪ ਨੂੰ ਕਵਰ ਕੀਤਾ। ਕਾਰਨ ਕੀ ਹੈ? ਕਿਉਂਕਿ ਟਰਾਂਸਫਰ ਬਿਲਕੁਲ ਦੀਵਾਰ ਦੇ ਨਾਲ ਆ। ਅਕਸਰ ਬਰਸਾਤ ਦੇ ਮੌਸਮ ਦੇ ਵਿੱਚ ਕਈ ਵੇਲੇ ਜਿਹੜੇ ਹਾਦਸੇ ਹੋਣ ਤੋਂ ਬਚਾਅ ਹੋਇਆ। ਸੋ ਪਰਿਵਾਰ ਜੁੜਿਆ ਹੈ, ਸੋ ਗੱਲਬਾਤ ਵੀ ਕਰਾਂਗੇ ਪਰਿਵਾਰ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਈ ਜੀ ਤੁਹਾਡਾ?
ਜਗਦੇਵ ਸਿੰਘ ਹੈ ਜੀ।
ਇਹ ਕੀ ਮਾਮਲਾ, ਕੀ ਗੱਲ?
ਮਾਮਲਾ ਹੈ ਜੀ, ਇੱਥੇ ਕੋਈ ਕਨੈਕਸ਼ਨ ਨਹੀਂ ਚੱਲਦਾ।
ਅੱਛਾ।
ਅਸੀਂ ਆਪਣੇ ਪਾਵਰ ਵਾਸਤੇ ਦਿੱਤੇ ਸੀ, ਬਿਜਲੀ ਵਾਸਤੇ, ਠੀਕ ਹੈ ਜੀ, ਮਸ਼ੀਨ ਲਾਉਣੀ ਸੀ, ਉਹ ਨਹੀਂ ਚੱਲ ਸਕੀ, ਇਸ ਕਰਕੇ ਇਹਨੂੰ ਕੈਂਸਲ ਕੀਤਾ ਗਿਆ। 7ਵੇਂ ਮਹੀਨੇ ਦੀ 24 ਤਰੀਕ ਸਨ 24 ਤੇ 7ਵੇਂ ਮਹੀਨੇ ਦੀ 29 ਤਰੀਕ ਨੂੰ ਇਹ ਕਨੈਕਸ਼ਨ ਕੱਟਿਆ ਗਿਆ।
ਠੀਕ ਹੈ।
ਉਸ ਤੋਂ ਬਾਅਦ ਉਹਨਾਂ ਨੇ 6 ਮਹੀਨੇ ਟਾਈਮ ਤੇ, ਉਸ ਤੋਂ ਬਾਅਦ ਫਿਰ ਡਿਸਮੈਂਟਲ ਦਾ ਪਾਇਆ ਕੇਸ। ਉਸ ਤੋਂ ਬਾਅਦ ਇਹ ਲਾਰੇ ਹੀ ਲਾ ਰਹੇ ਆ ਵੀ ਅੱਜ ਕੱਢਦੇ ਆ, ਕੱਲ ਕੱਢਦੇ ਆ, ਅੱਜ ਆਉਣੇ ਆ, ਕੱਲ ਆਉਣੇ ਆ। ਜਿਹੜੇ ਬੰਦੇ ਨੇ ਪੈਸੇ ਲਏ ਆ ਉਹ ਅਸੀਂ ਨੂੰ ਨਾਂ ਨਹੀਂ ਸ਼ੋਅ ਕਰਾਂਗੇ।
ਕਿੰਨੇ ਪੈਸੇ ਨੇ ਤੁਹਾਡੇ ਕੋਲ?
90,000 ਲੈ ਕੇ ਆ, 25,000 ਦੀ ਰਸੀਦ ਦਿੱਤੀ ਹੈ।
90,000 ਦਿੱਤੇ ਆ ਤੇ ਰਸੀਦ 25,000 ਦੀ, ਬਾਕੀ ਪੈਸੇ ਕਿੱਥੇ ਗਏ?
ਬਾਕੀ ਇਹ ਉਹਨਾਂ ਨੂੰ ਪੁੱਛਾਂਗੇ ਨਾ ਬਾਅਦ ਚ, ਹਜੇ ਨਾਂ ਨਹੀਂ ਸ਼ੋਅ ਕਰਦੇ। ਜੇ ਨਹੀਂ
ਮੈਂ ਤਾਂ ਕਹਿੰਦਾ ਸਗੋਂ ਦੱਸੋ, ਸਗੋਂ ਪਤਾ ਲੱਗੇ ਪਬਲਿਕ ਨੂੰ ਪਤਾ, ਸਰਕਾਰ ਨੂੰ ਪਤਾ ਲੱਗੇ ਜਿਹੜੇ ਲੋਕ ਪੈਸੇ ਖਾਂਦੇ।
ਨਹੀਂ, ਉਹ ਤਾਂ ਫਿਰ ਮੌਕੇ ਤੇ ਸ਼ੋਅ ਕਰਾਂਗੇ ਨਾ ਸਾਹਮਣੇ ਬੰਦੇ।
ਆਪਣੇ ਪ੍ਰੂਫ ਹੈਗਾ ਉਸ ਚੀਜ਼ ਦਾ?
ਪ੍ਰੂਫ 25,000 ਦੀ ਰਸੀਦ ਹੈ।
ਅੱਛਾ।
ਆਹ ਬੰਦਾ ਖੜਾ ਸਾਹਮਣੇ, ਇਹਦੇ ਤੋਂ ਲੈ ਕੇ ਪੈਸੇ ਸਾਰੇ।
ਅੱਛਾ ਜੀ, ਇਹ ਕਿਹੜਾ, ਇਹ ਜਿਹੜਾ ਬਿਜਲੀ ਡਿਪਾਰਟਮੈਂਟ ਕਿਹੜੇ ਏਰੀਆ 'ਚ ਪੈਂਦਾ?
ਇਹ ਫੋਕਲ ਪੁਆਇੰਟ ਹੈ ਜੀ।
ਫੋਕਲ ਪੁਆਇੰਟ।
ਤੇ ਆਉਂਦੇ ਆ, ਕੱਲ ਆਉਣੇ ਆ, ਪਰਸੋਂ ਆਉਂਦੇ ਆ, ਬਹੁਤ ਚੱਕਰ ਮਰਾ ਰਹੇ ਸਾਡੇ। ਮੈਂ
ਇੱਥੇ ਅਕਸਰ ਦੇਖਦੇ ਨੇ ਕਿ ਲੋਕ ਪੈਸੇ ਲੈ ਕੇ ਜਾਂਦੇ ਨੇ ਕਿ ਸਾਡੇ ਟ੍ਰਾਂਸਫਰ ਲਗਾਏ ਜਾਣ, ਇੱਥੇ ਉਤਾਰਨ ਵਾਸਤੇ ਵੀ ਨਹੀਂ ਆਉਂਦੇ।
ਹਾਂ, ਉਤਾਰਨ ਦੇ ਵੀ ਪੈਸੇ ਦੇ ਰਹੇ ਅਸੀਂ, ਤਾਂ ਵੀ ਨਹੀਂ ਆ ਰਹੇ।
ਤਾਂ ਪੈਸੇ ਉਤਾਰਨ ਦੇ ਵੀ ਦੇ ਰਹੇ ਆ।
ਹਾਂਜੀ।
ਉਹ ਤਾਂ ਵੀ ਨਹੀਂ ਆਉਂਦੇ, ਸਾਡੀ ਸੁਣਾਈ ਹੀ ਨਹੀਂ ਹੋ ਰਹੀ। ਵੀ ਜਦੋਂ ਆਉਂਦੇ ਨੇ ਤੇ ਕਹਿ ਕੇ ਚਲ ਜਾਂਦੇ ਨੇ, ਕੋਈ ਨਹੀਂ ਅਸੀਂ ਆਉਂਦੇ ਹਾਂ, ਅੱਜ ਆਉਂਦੇ ਹਾਂ, ਕੱਲ ਆਉਂਦੇ ਹਾਂ। ਸਾਨੂੰ ਕੋਈ ਉਹਨਾਂ ਦੀ ਮਤਲਬ ਰਿਸਪੌਂਸ ਵਧੀਆ ਨਹੀਂ ਆ ਰਿਹਾ। ਹੁਣ ਸਾਨੂੰ ਇੰਨਾ ਖਤਰਾ ਇਹਨਾਂ ਤੋਂ ਵੀ ਦੇਖੋ, ਤੁਸੀਂ ਆਪ ਹੀ ਦੇਖੋ ਕਿੰਨਾ ਖਤਰਾ ਇਹਨਾਂ ਦਾ। ਜਾਂ ਅਸੀਂ ਸਿਰਫ ਮੀਟਰ ਅਪਲਾਈ ਕੀਤਾ, ਅਸੀਂ ਟਰਾਂਸਫਾਰਮਰ ਨਹੀਂ ਕਿਹਾ ਸੀਗਾ।
ਅੱਛਾ ਸਰ, ਮੀਟਰ ਅਪਲਾਈ ਕੀਤਾ ਜੀ, ਉਹ ਕਿਤੇ ਗਿਫਟ ਦਾ ਅੱਜ ਕੱਲ ਕੰਬੋ ਤਾਂ ਨਹੀਂ ਚੱਲਦਾ ਕਿਤੇ ਮੀਟਰ ਦੇ ਨਾਲ ਤੁਹਾਨੂੰ ਟ੍ਰਾਂਸਫਰ ਫ੍ਰੀ ਦੇ ਗਏ ਹੋਣ?
ਨਹੀਂ ਨਹੀਂ ਜੀ।
ਕੰਬੋ ਸਕੀਮ ਵੀ ਚੱਲ ਰਹੀ ਹੈ ਨਾ ਸ਼ਾਇਦ।
ਨਹੀਂ, ਚੱਲਦੀ ਹੋਊਗੀ, ਪਰ ਅਸੀਂ ਨਹੀਂ ਉਹਨਾਂ ਨੂੰ ਕਿਹਾ। ਸਾਡੀ ਟਰਾਂਸਫਾਰਮ ਨਹੀਂ ਸੀ, ਸਾਡਾ ਮੀਟਰ ਸੀਗਾ।
ਦਰਸ਼ਕੋ ਦੇਖ ਰਹੇ ਹੋ, ਅੱਜ ਕੱਲ ਕੋਈ ਚੀਜ਼ ਖਰੀਦਣ ਜਾਂਦੇ ਤੇ ਕੰਬੋ ਦਿੰਦੇ ਨੇ, ਪਰ ਇੱਥੇ ਇੱਕ ਬਹੁਤ ਵੱਡਾ ਕੰਬੋ ਆ।
ਇਹਨਾਂ ਨੇ ਮੀਟਰ ਲਵਾਏ ਸੀ, ਨਾਲ ਇਹਨਾਂ ਨੂੰ ਟ੍ਰਾਂਸਫਰ ਫ੍ਰੀ ਦਿੱਤਾ ਗਿਆ। ਇੱਦਾਂ ਦੀ ਸਕੀਮ ਸ਼ਾਇਦ ਕਿਸੇ ਨੇ ਨਹੀਂ ਦਿੱਤੀ, ਪਰ ਇਸ ਬਿਜਲੀ ਬੋਰਡ ਵਾਲੇ ਦੇ ਰਹੇ ਨੇ। ਤੇ ਬਾਈ ਜੀ, ਇਹ ਤੁਸੀਂ ਪੈਸੇ ਦਿੱਤੇ ਸੀ?
ਹਾਂਜੀ, ਹਾਂਜੀ, ਮੈਂ ਦਿੱਤੇ ਸੀ। ਮੇਰੇ ਤੋਂ 35,000 ਰੁਪਇਆ ਇੱਕ ਵਾਰੀ ਲੈ ਕੇ ਗਏ ਸੀਗੇ ਤੇ ਕਹਿੰਦੇ ਤੈਨੂੰ ਰਸੀਦ ਮਿਲ ਜਾਏਗੀ, ਤੇ ਮੈਂ ਨਾ ਅਪਲਾਈ ਕਰਤਾ, ਤੁਹਾਨੂੰ ਥੋੜੇ ਦਿਨਾਂ ਬਾਅਦ ਰਸੀਦ ਮਿਲ ਜੂਗੀ। ਤੇ ਫਿਰ ਥੋੜੇ ਦਿਨਾਂ ਬਾਅਦ ਆਏ, ਕਹਿੰਦੇ 25,000 ਰੁਪਇਆ ਹੋਰ ਦੇ ਦਿਓ। ਮੈਂ ਠੀਕ ਹੈ, 25,000 ਰੁਪਇਆ ਹੋਰ ਦੇ ਦਿੰਦਾ। 25,000 ਦੀ ਕਹਿੰਦੇ ਤੁਹਾਨੂੰ ਰਸੀਦ ਮਿਲ ਜੂਗੀ ਤੇ ਬਾਕੀ ਜਿਹੜੇ ਅਸੀਂ ਆਪਣਾ ਤੁਹਾਡਾ ਜਿਹੜਾ ਸਾਰਾ ਸਾਡਾ ਖਰਚਾ ਹੋਣਾ ਵਾ, ਉਹ ਤੁਹਾਡੇ ਸਿਰ ਤੇ ਹੀ ਪੈਣਾ ਵਾ। ਮੈਂ ਚਲੋ ਠੀਕ ਹੈ ਜੀ, ਜਿਹੜਾ ਵੀ ਹੈਗਾ ਵਾ।
ਐਕਚੁਅਲੀ ਹੁੰਦਾ ਕਿ ਜਦੋਂ ਆਪਾਂ ਕੋਈ ਕੰਮ ਬਿਜਲੀ ਬੋਰਡ ਦਾ ਕੰਮ ਕਰਵਾਉਂਦੇ ਜਾਂ ਖੰਭਾ ਟ੍ਰਾਂਸਫਰ ਲਵਾਉਂਦੇ, ਇੱਕ ਐਸਟੀਮੇਟ ਹੁੰਦਾ, ਉਹ ਪਬਲਿਕ ਨੂੰ ਦਿੰਦੇ। ਤੁਹਾਨੂੰ ਐਸਟੀਮੇਟ ਨਹੀਂ ਦਿੱਤਾ ਸੀ ਉਹਨਾਂ ਨੇ?
ਨਹੀਂ।
ਨਹੀਂ, ਸਾਨੂੰ ਕੁਝ ਨਹੀਂ ਦਿੱਤਾ ਜੀ। ਇਹ ਕੋਈ ਗੱਲ ਨਹੀਂ ਹੋਈ। ਇਹ ਤਾਂ ਸਿਰਫ ਦੀਪਕ ਭਾਈ ਨਾਲ ਇਹ ਗੱਲ ਹੋਈ ਸੀਗੀ। ਕਹਿੰਦਾ ਸਾਨੂੰ ਨਾ ਸਿਰਫ ਅਸੀਂ ਤੁਹਾਡਾ ਟਰਾਂਸਫਾਰਮ ਨਹੀਂ ਲਗਾਉਣਾ, ਅਸੀਂ ਸਿਰਫ ਤਾਰ ਪਾ ਦਾਂਗੇ। ਜੇ ਟਰਾਂਸਫਾਰਮ ਲੱਗੂਗਾ ਤਾਂ ਸਾਡੇ ਇਕੱਲਿਆਂ ਦਾ ਲੱਗੂਗਾ, ਨਹੀਂ ਤਾਂ ਨਹੀਂ ਲੱਗੂਗਾ।
ਠੀਕ ਹੈ।
ਮੈਂ ਕਿਹਾ ਚਲੋ ਠੀਕ ਹੈ ਜੀ। ਫਿਰ ਉਹ ਕੀ ਕਰਦੇ ਨੇ ਕਿ ਤਾਰਾਂ ਲੈ ਕੇ ਆ ਜਾਂਦੇ ਨੇ, ਹੋਰ ਪਾਉਣ ਨੂੰ ਕਰ ਦਿੰਦੇ ਨੇ। ਮੈਂ ਕਿਹਾ ਭਈ ਅਸੀਂ ਇਹ ਮੀਟਰ ਹੀ ਲਵਾ ਦਿਓ, ਅਸੀਂ ਮੀਟਰ ਨਹੀਂ ਲਾਣਾ।
ਤੁਹਾਨੂੰ ਜ਼ਰੂਰਤ ਨਹੀਂ ਇਸ ਚੀਜ਼ ਦੀ।
ਫਿਰ ਮੈਨੂੰ ਮੀਟਰ ਦੀ ਲੋੜ ਨਹੀਂ, ਮੀਟਰ ਲੋੜ ਸੀਗੀ। ਮੈਂ ਥ੍ਰੀ ਫੇਜ਼ ਦਾ ਕਨੈਕਸ਼ਨ ਤਾਂ ਲਿੱਤਾ ਸੀ, ਮੈਂ ਮਸ਼ੀਨ ਲੈਣੀ ਸੀ ਵੱਡੀ।
ਠੀਕ ਹੈ।
ਮੈਂ ਜੇ ਲੱਖਾਂ ਰੁਪਏ ਇੱਥੇ ਮੀਟਰਾਂ ਤੇ ਟਰਾਂਸਫਾਰਮਰ ਤੇ ਲਗਾ ਕੇ ਤੇ ਫਿਰ ਫਾਇਦਾ ਕੀ ਹੈ? ਮੇਰਾ ਤਾਂ ਉਸ ਤੋਂ ਜ਼ਿਆਦਾ ਨੁਕਸਾਨ ਹੋ ਗਿਆ।
ਮੰਗ ਕੀ ਰੱਖ ਰਹੇ ਹੋ?
ਹੁਣ ਇਹ ਉਤਾਰ ਦਿੱਤਾ ਜਾਵੇ ਹੁਣ ਆਪਣਾ।
ਅਸੀਂ ਇਹ ਰੱਖਣਾ ਨਹੀਂ ਹੈਗਾ ਹੁਣ ਇਹ।
ਕਿੰਨੀ ਵਾਰ ਗਏ ਹੋ ਬਿਜਲੀ ਬੋਰਡ ਦਫ਼ਤਰ?
ਅਸੀਂ ਤਾਂ ਬਹੁਤ ਵਾਰੀ ਜਾਏ ਆਏ।
ਅੱਛਾ।
ਅਸੀਂ ਐਪਲੀਕੇਸ਼ਨਾਂ ਵੀ ਦਿੱਤੀਆਂ, ਅਸੀਂ ਭਾਈ ਸਾਹਿਬ ਨੂੰ ਵੀ ਭੇਜਦੇ ਰਹੇ ਆ। ਹੁਣ ਵੀ ਇਹਨਾਂ ਨੂੰ 6 ਮਹੀਨੇ ਹੋ ਗਏ ਲਗਾਤਾਰ ਜਾਂਦੇ ਆ, ਸਾਡੀ ਉੱਥੇ ਕੋਈ ਸੁਣਾਈ ਨਹੀਂ ਹੁੰਦੀ।
ਦੇਖੋ ਜੀ, ਮੇਨ ਗੱਲ ਇਹ ਆ, ਬੱਚੇ ਸਾਡੇ ਖੇਲਦੇ ਸ਼ਾਮ ਨੂੰ, ਕਿਉਂਕਿ ਟਾਈਮ ਹੀ ਉਹਨਾਂ ਕੋਲ ਹੁੰਦਾ ਹੈ। ਦੁਪਹਿਰੇ ਆਂਦੇ ਛੁੱਟੀ ਦੇ, ਮੁੜ ਕੇ ਸੋ ਜਾਂਦੇ, ਫਿਰ ਟਿਊਸ਼ਨਾਂ ਜਾਂਦੇ ਆ। 2 ਘੰਟੇ ਸਾਨੂੰ ਟਾਈਮ ਮਿਲਦਾ ਬੱਚਿਆਂ ਨੂੰ। ਬੱਚੇ ਕੀ ਹੋਇਆ, ਆਹ ਚੀਜ਼ ਦੇ ਖੇਡਦੇ ਖੇਡਦੇ ਉਦੋਂ ਘੁੰਮ ਕੇ ਆਹ ਚੀਜ਼ ਬੱਚੇ ਦੇ ਲੱਗੀ, ਅੱਖ ਬਚਾਅ ਹੋ ਗਈ ਸਾਡੇ ਬੱਚੇ ਦੀ। ਕੱਲ ਨੂੰ ਬੱਚੇ ਨੂੰ ਕੋਈ ਕੁਝ ਹੁੰਦਾ ਹੈ, ਉਹਦਾ ਜ਼ਿੰਮੇਵਾਰ ਕੌਣ ਹੈ? ਠੀਕ ਹੈ ਨਾ ਜੀ? ਗਲੀ ਮਹੱਲੇ 'ਚ ਇਹ ਚੀਜ਼
ਆ ਬੱਚੇ ਗਲੀ 'ਚ ਖੇਡਦਾ ਵਾ, ਬੱਚੇ ਨੂੰ
ਇਹ ਚੀਜ਼ਾਂ ਜ਼ਰੂਰੀ ਨਹੀਂ ਹੈਗੀਆਂ ਵੀ ਅਸੀਂ ਇਹ ਟਰਾਂਸਫਾਰਮ ਇੱਥੇ ਲੱਗੇਗਾ।
ਹਾਂਜੀ, ਹਾਂਜੀ।
ਉਹਨਾਂ ਨੇ ਮੀਟਰ ਅਪਲਾਈ ਕੀਤਾ, ਜਿਹੜੀ ਉਹਨਾਂ ਦੀ ਮੰਗ ਹੈ ਉਹਨਾਂ ਨੂੰ ਪੂਰੀ ਕਰ ਦਿਓ, ਨਹੀਂ ਤਾਂ ਆਹ ਲਵਾ ਦਿਓ ਸਾਨੂੰ।
ਜੀ।
ਸਾਨੂੰ ਇਹ, ਹਾਂਜੀ, ਇਹ ਚੀਜ਼ ਸਾਨੂੰ ਨਹੀਂ ਚਾਹੀਦੀ। ਸਾਡੇ ਬੱਚੇ ਕੱਲ ਨੂੰ ਕੁਝ ਹੋ ਜਾਵੇ, ਉਹਦੀ ਜ਼ਿੰਮੇਵਾਰੀ ਕੌਣ ਲੈਂਦਾ, ਸਾਨੂੰ ਇਹ ਦੱਸ ਦਿਓ। ਹਾਂਜੀ।
ਹਾਂਜੀ ਭੈਣ ਜੀ।
ਹਾਂਜੀ, ਮੈਂ ਯਹੀ ਕਹਿਣਾ ਚਾਹੁੰਦੀ ਹਾਂ ਕਿ ਗਲੀ ਮੁਹੱਲੇ 'ਚ ਟ੍ਰਾਂਸਫਰ ਨਹੀਂ ਹੁੰਦੇ, ਕਿਉਂਕਿ ਇਹ ਬਹੁਤ ਵੱਡੇ ਹੈ, ਇਹ ਰਿਸਕੀ ਕੰਮ ਹੈ। ਬੱਚੇ ਗਲੀ ਮੁਹੱਲੇ 'ਚ ਖੇਲਦੇ ਹੈ, ਸੜਕਾਂ ਤੇ ਤਾਂ ਖੇਲਦੇ ਨਹੀਂ ਹੈਗੇ, ਤੇ ਇਹ ਓਪਨ ਜਗ੍ਹਾ ਤੇ ਹੋਣੇ ਚਾਹੀਦੇ, ਜਹਾਂ ਕੋਈ ਡਰ ਨਾ ਹੋਵੇ ਬੱਚਿਆਂ ਨੂੰ ਖੇਲਣ ਦਾ। ਬਸ ਇਹ ਹੈ ਕਿ ਇਹਨਾਂ ਦੀ ਸੁਣਵਾਈ ਆਪ ਸੁਣ ਲਈ ਹੈ ਬਸ।
ਸੋ ਇੱਥੇ ਮੌਜੂਦ ਹੈ ਆਮ ਆਦਮੀ ਪਾਰਟੀ ਤੋਂ ਚੌਧਰੀ, ਜੋ ਉਹਨਾਂ ਦੀ ਵਾਈਫ ਜਿਹੜੇ ਆ ਕੌਂਸਲਰ। ਸੋ ਚੌਧਰੀ ਸਾਹਿਬ, ਦੇਖ ਰਹੇ ਹੋ ਕਿ ਅੱਜ ਕੱਲ੍ਹ ਕੰਬੋ ਬਿਜਲੀ ਬੋਰਡ ਵਾਲੇ ਦੇਣ ਲੱਗ ਪਏ ਨੇ, ਮੀਟਰ ਦੇ ਨਾਲ ਟ੍ਰਾਂਸਫਰ ਫ੍ਰੀ ਦੇ ਰਹੇ ਨੇ। ਇਹ ਕਦੀ ਸੋਚਿਆ ਇਤਿਹਾਸ ਚ ਕਰੀਏ ਵੀ ਕੰਬੋ ਚੱਲਣ ਲੱਗ ਪਏ?
ਦੇਖੋ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਵੀ ਜਿੰਨੇ ਮਰਜ਼ੀ ਪੁਆਇੰਟ ਤੇ ਬੁਲਾ ਲਓ, ਮੈਂ ਹਰੇਕ ਪੁਆਇੰਟ ਤੇ ਪਹੁੰਚੂਗਾ, ਕਿਉਂਕਿ ਜਨਤਾ ਨੇ ਆਸ਼ੀਰਵਾਦ ਦਿੱਤਾ ਹੈ ਔਰ ਆਸ਼ੀਰਵਾਦ ਦੇ ਕੇ ਵੋਟਾਂ ਦੇ ਰੂਪ ਦੇ ਵਿੱਚ ਮੈਨੂੰ ਅੱਜ ਕਾਮਯਾਬ ਬਣਾਇਆ। ਤੇ ਮੈਂ ਤਾਂ ਜਿਵੇਂ ਪਹਿਲਾਂ ਰਾਤ ਦਿਨ ਕੰਮ ਕਰਦਾ ਸੀ, ਹੁਣ ਫੇਰ ਰਾਤ ਦਿਨ ਕੰਮ ਕਰਕੇ ਜਿਹੜੇ ਪੈਂਡਿੰਗ ਕੰਮ ਆ ਉਹ ਸਾਰੇ ਕਰਾ ਕੇ ਦੇਊਂਗਾ। ਔਰ ਇਹ ਮੇਰੇ ਧਿਆਨ ਦੇ ਵਿੱਚ ਹੈ।
ਇਹਦੇ ਵਿੱਚ ਯਾਨੀ ਕਿ ਮੇਰੇ ਹਿਸਾਬ ਨਾਲ ਇਹਨਾਂ ਨੇ ਰੀਐਸਟੀਮੇਟ ਵੀ ਬਣਵਾ ਲਿਆ।
ਸਾਰਾ ਕੁਝ।
ਪੀਐਸਪੀਸੀਐਲ ਨੇ ਨੂੰ ਕਿਹਾ ਵੀ ਇਹਦਾ ਰੀਐਸਟੀਮੇਟ ਬਣੂਗਾ ਨਾ, ਰੀਐਸਟੀਮੇਟ ਬਣਵਾ ਕੇ ਵੀ ਹੁਣ ਇੱਕ ਸਾਈਨ ਪਿੱਛੇ ਯਾਨੀ ਕਿ ਇਹਨਾਂ ਦਾ ਕੰਮ ਫਸਿਆ ਹੈ।
ਇੱਕ ਗੱਲ ਹੋਰ ਹੈ ਜੀ, ਦੇਖੋ 90,000 ਰੁਪਏ ਦਿੱਤਾ ਪੰਜਾਬ ਸਰਕਾਰ ਵੱਲੋਂ, ਤਾਂ ਕਰਪਟ ਅਫਸਰ ਜਿਹੜੇ ਨੇ ਉਹ ਅਕਸਰ ਦੇਖ ਰਹੇ ਨੇ ਘਰ ਭੇਜ ਦਿੱਤੇ ਜਾਂਦੇ ਨੇ। ਕੀ ਹੁਣ ਇਹੋ ਜਿਹੇ ਅਫਸਰ ਉੱਤੇ ਐਕਸ਼ਨ ਹੋਵੇਗਾ?
ਸਵੇਰ ਤੋਂ ਉੱਠ ਕੇ ਰਾਤ ਤੱਕ ਜਿਹੜੀ ਜਦੋਜਹਿਦ ਹੈ ਸਾਡੀ, ਉਹ ਅਫਸਰਸ਼ਾਹੀ ਨਾਲ ਹੈ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਨੇ ਇਹਨਾਂ ਨੂੰ ਹਰੇਕ ਚੀਜ਼ ਮੁਹੱਈਆ ਕਰਵਾਈ ਹੋਈ ਹੈ। ਔਰ ਤੁਸੀਂ ਇਹ ਦੇਖ ਲਓ, ਕਿਤੇ ਨਾ ਕਿਤੇ ਕਹਿੰਦੇ ਕਿ ਸਟਾਫ ਘੱਟ ਹੈ ਜਾਂ ਸਾਨੂੰ ਜਦੋਂ ਵੀ ਮਤਲਬ ਕਿ ਜਾਈਦਾ ਹੈ ਦਫ਼ਤਰ, ਇਹ ਕਹਿੰਦੇ ਸਟਾਫ ਘੱਟ ਹੈ। ਔਰ ਅਸੀਂ ਇਹਨਾਂ ਨੂੰ ਇਹ ਡਿਮਾਂਡ ਕਰਦੇ ਹਾਂ ਕਿ ਸਾਡਾ ਮਹੀਨੇ 'ਚ ਘੱਟੋ ਘੱਟ ਇੱਕ ਕੰਮ ਤਾਂ ਕਰਾ ਦਿਓ, ਔਰ ਇਹ ਕੰਮ 6 ਮਹੀਨੇ ਪੁਰਾਣਾ ਦੱਸਦੇ ਆ। ਔਰ ਜਿਵੇਂ ਇਹ ਕਹਿੰਦੇ ਆ ਕਿ ਨਵਾਂ ਟਰਾਂਸਫਾਰਮਰ ਨਹੀਂ ਹੈ, ਇਹ ਟਰਾਂਸਫਾਰਮਰ ਵਿਹਲਾ ਪਿਆ ਹੈ ਤੇ ਕੋਈ ਲੋਡ ਨਹੀਂ ਹੈ। ਤੁਸੀਂ ਦੇਖਿਆ ਹੋਣਾ ਇੱਥੇ ਕੋਈ ਲੋਡ ਨਹੀਂ ਹੈ। ਅਸੀਂ ਜਦੋਂ ਉਹਨਾਂ ਨੂੰ ਕਹਿੰਦੇ ਵੀ ਇਹ ਟਰਾਂਸਫਾਰਮਰ ਤੋਂ ਚੱਕ ਕੇ ਜਿੱਥੇ ਲੋਡ ਵਾਲੀ ਜਗ੍ਹਾ ਹੈ, ਜਿੱਥੇ ਮਤਲਬ ਕਿ ਜ਼ਰੂਰਤ ਹੈ, ਜਿੱਥੇ ਆਪਾਂ ਲੋਕਾਂ ਦਾ ਜ਼ਰੂਰਤ ਪੂਰੀ ਕਰ ਸਕਦੇ ਹਾਂ, ਉੱਥੇ ਰੱਖ ਸਕਦੇ ਹਾਂ ਇਹਨੂੰ।
ਚੌਧਰੀ ਸਾਹਿਬ, ਇਹਦੇ ਬਾਰੇ ਐਮਐਲਏ ਸਾਹਿਬ ਗਰੇਵਾਲ ਸਾਹਿਬ ਨਾਲ ਗੱਲਬਾਤ ਹੋਈ ਹੈ? ਕਿਉਂਕਿ ਇਹ ਇੱਕ ਦੇਖੋ ਜਨਤਾ ਨੇ ਐਮਐਲਏ ਸਾਹਿਬ ਨੂੰ ਜਿਤਾਇਆ ਤੇ ਤੁਹਾਨੂੰ ਕੌਂਸਲਰ ਬਣੇ ਆ, ਕਿਉਂਕਿ ਤੁਸੀਂ ਵੀ ਫਰਜ਼ ਪੂਰਾ ਕਰ ਰਹੇ ਹੋ, ਐਮਐਲਏ ਸਾਹਿਬ ਵੀ ਕਰ ਰਹੇ, ਕਿ ਐਮਐਲਏ ਸਾਹਿਬ ਨੂੰ ਵੀ ਚਾਹੀਦਾ ਕਿ ਇਹਦੇ ਬਾਰੇ ਥੋੜੀ ਜਿਹਾ ਐਕਸ਼ਨ ਸਖਤਾਈ ਦੇ ਨਾਲ ਪੇਸ਼ ਹੋਣੇ ਚਾਹੀਦੇ।
ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਹਰ ਮਹੀਨੇ ਯਾਨੀ ਕਿ ਇਸ ਬਾਰੇ ਆਪਣੇ ਦਫ਼ਤਰ ਮੀਟਿੰਗ ਰੱਖਦੇ ਆ ਔਰ ਸਾਰੇ ਪੀਐਸਪੀਸੀਐਲ ਦੇ ਮਹਿਕਮੇ ਜਿਹੜੇ ਕਿ ਮਤਲਬ ਕਿ ਇੱਥੇ ਅਫਸਰ ਸਾਹਿਬਾਨ ਨੇ, ਉਹਨਾਂ ਨੂੰ ਬੁਲਾ ਕੇ ਸਪੈਸ਼ਲ ਹਦਾਇਤ ਦਿੰਦੇ ਆ। ਔਰ ਪਿਛਲੇ ਤਕਰੀਬਨ 4 ਮਹੀਨੇ ਤੋਂ ਉਹਨਾਂ ਨੇ ਹਦਾਇਤ ਕੀਤੀ ਹੋਈ ਹੈ ਕਿ ਅੱਗੇ ਗਰਮੀ ਦਾ ਟਾਈਮ ਆਉਣ ਵਾਲਾ ਹੈ ਔਰ ਜਿਹੜੀ ਮੇਨਟੇਨੈਂਸ, ਜ਼ਰੂਰਤ ਵਾਲੀ ਮੇਨਟੇਨੈਂਸ ਜਿਹੜੀ ਕਰਨ ਵਾਲੀ ਹੈ, ਉਹ ਪਹਿਲ ਦੇ ਆਧਾਰ ਤੇ ਕੀਤੀ ਜਾਵੇ। ਔਰ ਉਹਨਾਂ ਨੇ ਹਰੇਕ ਮਹੀਨੇ ਮੀਟਿੰਗ ਬੁਲਾ ਕੇ, ਮੇਰੇ ਹਿਸਾਬ ਨਾਲ ਤੁਸੀਂ ਵੀ ਇੱਕ ਵਾਰੀ ਗਏ ਸੀਗੇ ਮੀਟਿੰਗ 'ਚ ਔਰ ਇਹਨਾਂ ਬਾਰੇ ਵੀ ਉਹਨਾਂ ਨੇ ਫੋਨ ਕੀਤਾ ਸੀਗਾ। ਪਰ ਹੁਣ ਸਾਰਾ ਕੰਮ ਹੋਣ ਤੋਂ ਬਾਅਦ ਇੱਕ ਸਾਈਨ ਦੇ ਪਿੱਛੇ ਮੈਨੂੰ ਅੱਜ ਦੱਸਿਆ ਇਹਨਾਂ ਨੇ, ਧਿਆਨ ਦੇ ਵਿੱਚ ਲਿਆਂਦਾ ਕਿ ਜੇਈ ਸਾਹਿਬ ਨੇ ਸਾਈਨ ਨਹੀਂ ਕੀਤੇ, ਐਸਡੀਓ ਸਾਹਿਬ ਨੇ ਸਾਈਨ ਨਹੀਂ ਕੀਤੇ।
ਐਸਡੀਓ।
ਇਹਨਾਂ ਦੇ ਨਾਲ ਜਾਵਾਂਗੇ ਉੱਥੇ, ਜਿਹੜੇ ਸਾਈਨ ਰਹਿੰਦੇ ਉਹ ਸਾਈਨ ਨੂੰ ਵੀ ਕਿਉਂ ਯਾਨੀ ਕਿ ਕੰਮ ਇਹਨਾਂ ਦਾ ਹੋ ਨਹੀਂ ਰਿਹਾ, ਜਦੋਂ ਇਹ ਇੱਕ ਬਾਈ ਲਾ ਚੱਲ ਰਿਹਾ, ਜਿਹੜਾ ਕਾਨੂੰਨ ਬਣਿਆ ਹੈ, ਕਾਨੂੰਨ ਦੇ ਤਹਿਤ ਚੱਲ।